ਹਾਂਜੀ ਕਿਸਾਨ ਦੋਸਤੋ, ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਸੋ ਸਮੇਂ ਦੇ ਹਿਸਾਬ ਨਾਲ ਕਿਸਾਨਾਂ ਦੇ ਸਵਾਲ ਤੇ ਸਵਾਲਾਂ ਦੇ ਜਵਾਬ ਲੈ ਕੇ ਹਾਜ਼ਰ। ਇਹਨਾਂ ਦਿਨਾਂ ਦੇ ਵਿੱਚ ਕਿਸਾਨ ਦਾ ਵੱਡਾ ਸਵਾਲ ਕਿ ਝੋਨੇ ਦੇ ਉੱਪਰ ਪਹਿਲਾ ਫੰਗੀਸਾਈਡ ਕਿਹੜਾ ਵਰਤਿਆ ਜਾਵੇ, ਜਾਂ ਫਿਰ ਪਹਿਲਿਆਂ ਦਿਨਾਂ ਦੇ ਵਿੱਚ ਕਿਹੜੇ ਫੰਗਸ ਦੀ ਸਮੱਸਿਆ ਝੋਨੇ ਦੇ ਵਿੱਚ ਦਿਖਾਈ ਦੇਵੇਗੀ। ਸੋ ਗੱਲ ਕਰਦੇ ਹਾਂ ਵਿਸਤਾਰ ਨਾਲ। ਸਭ ਤੋਂ ਪਹਿਲਾਂ ਸਵਾਗਤ ਆ ਮੇਰੇ ਚੈਨਲ Punjab Modern kheti ਵਿੱਚ। ਜੋ ਕਿਸਾਨ ਭਰਾ ਮੇਰੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਦਾ ਬਟਨ ਦਬਾ ਲੈਣ, ਤਾਂ ਕਿ ਅੱਗੇ ਜੋ ਵੀ ਵੀਡੀਓ ਕਰ ਰਾਹੀਂ ਜਾਣਕਾਰੀ ਆਵੇਗੀ ਸਿੱਧੀ ਤੁਹਾਡੇ ਤੱਕ ਮੁਹੱਈਆ ਹੋ ਸਕੇ। ਸੋ ਗੱਲ ਕਰੀਏ ਆਪਣੇ ਟੌਪਿਕ ਤੇ, ਝੋਨੇ ਦੇ ਉੱਪਰ ਪਹਿਲਾ ਫੰਗੀਸਾਈਡ। ਸਭ ਤੋਂ ਪਹਿਲਾਂ ਜ਼ਰੂਰੀ ਸਾਵਧਾਨੀਆਂ ਜੋ ਕਿ ਕਿਸਾਨ ਦੇ ਹੱਥ 'ਚ। ਮੰਨਿਆ ਕਿ ਝੋਨਾ ਪਾਣੀ ਦੀ ਫਸਲ ਆ, ਪਰ ਪਾਣੀ ਲਾਉਣ ਸਮੇਂ ਕਿਸਾਨ ਇਹਨਾਂ ਗੱਲਾਂ ਦਾ ਧਿਆਨ ਰੱਖੂਗਾ ਤਾਂ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਫੰਗਸ ਦੀਆਂ ਸਮੱਸਿਆ ਆਉਂਦੀਆਂ, ਸੋ ਉਹਨਾਂ ਦੀ ਕੋਈ ਬਾਹਲੀ ਦਿੱਕਤ ਕਿਸਾਨ ਨੂੰ ਨਹੀਂ ਆਉਂਦੀ। ਸਭ ਤੋਂ ਪਹਿਲਾਂ ਤਾਂ ਪਾਣੀ ਲਾਉਣ ਦੇ ਸਮੇਂ ਕੋਸ਼ਿਸ਼ ਕਰੋ ਕਿ ਫਸਲ ਨੂੰ ਪਾਣੀ ਸੁਕਾ ਸੁਕਾ ਕੇ ਲਗਾਇਆ ਜਾਵੇ, ਯਾਨੀ ਕਿ ਜ਼ਮੀਨ ਨੂੰ ਹਵਾ ਲਵਾਉਣੀ ਜ਼ਰੂਰੀ ਆ, ਝੋਨੇ ਦੇ ਮੁੱਢਾਂ ਨੂੰ ਹਵਾ ਲਵਾਉਣੀ ਜ਼ਰੂਰੀ ਆ। ਸੋ ਝੋਨੇ ਦੀਆਂ ਜੜ੍ਹਾਂ ਬਹੁਤੀਆਂ ਡੂੰਘੀਆਂ ਨਹੀਂ ਹੁੰਦੀਆਂ, ਸਾਈਡ ਨੂੰ ਹੁੰਦੀਆਂ। ਸੋ ਇਸ ਕਰਕੇ ਜੜ੍ਹਾਂ ਨੂੰ ਆਕਸੀਜਨ ਵੀ ਮਿਲਦੀ ਰਹਿੰਦੀ ਆ ਅਤੇ ਝੋਨਾ ਆਪਣਾ ਫੁੱਟ ਫਟਾਰਾ ਵੀ ਬਹੁਤ ਸੋਹਣਾ ਕਰਦਾ ਹੈ। ਸੋ ਇਹ ਗੱਲ ਤੁਸੀਂ ਜ਼ਰੂਰ ਧਿਆਨ ਦੇ ਵਿੱਚ ਰੱਖਣੀ ਆ ਕਿ ਅੰਨ੍ਹੇਵਾਹ ਪਾਣੀ ਦੀ ਵਰਤੋਂ ਨਹੀਂ ਕਰਨੀ ਕਿ ਅੱਗੇ ਜਾ ਕੇ ਆਪਾਂ ਨੂੰ ਫੰਗਸ ਵਾਲੀਆਂ ਸਮੱਸਿਆ ਦਾ ਸਾਹਮਣਾ ਕਰਨਾ ਪਵੇ। ਅਤੇ ਮਾੜੀਆਂ ਜ਼ਮੀਨਾਂ, ਕੱਲਰ ਵਾਲੀਆਂ ਜ਼ਮੀਨਾਂ ਜਾਂ ਫਿਰ ਦਰਮਿਆਨੇ ਪਾਣੀ ਵਾਲੀਆਂ ਜ਼ਮੀਨਾਂ, ਸੋ ਉੱਥੇ ਕੋਸ਼ਿਸ਼ ਕਰੋ ਕਿ ਪਾਣੀ ਦੀ ਵਰਤੋਂ ਜਦੋਂ ਆਪਾਂ ਕਰਦੇ ਹਾਂ ਕਿ ਘੁਮਾ ਕੇ ਕੀਤੀ ਜਾਵੇ। ਜੇਕਰ ਪਹਿਲਾ ਪਾਣੀ ਇਸ ਮੱਥੇ ਤੋਂ ਸਟਾਰਟ ਹੋ ਰਿਹਾ ਹੈ ਤਾਂ ਦੂਜਾ ਪਾਣੀ ਉਸ ਦੇ ਉਲਟ ਪਾਸੇ ਦੀ ਆਵੇ, ਤਾਂ ਵੀ ਜਾ ਕੇ ਆਪਾਂ ਨੂੰ ਫੰਗਸ ਦੀ ਸਮੱਸਿਆ ਤੋਂ ਨਿਜਾਤ ਮਿਲ ਸਕਦਾ ਹੈ। ਸੋ ਦੋਸਤੋ, ਹੁਣ ਗੱਲ ਕਰਦੇ ਹਾਂ ਆਪਾਂ ਕਿਹੜੇ ਫੰਗੀਸਾਈਡ ਦੀ ਵਰਤੋਂ ਕਰਨੀ ਆ ਕਿ ਖਰਚਾ ਵੀ ਆਪਣਾ ਆਪਣੇ ਬਜਟ ਦੇ ਵਿੱਚ ਰਹੇ ਅਤੇ ਰਿਜ਼ਲਟ ਵੀ ਆਪਾਂ ਨੂੰ ਬਹੁਤ ਸੋਹਣਾ ਮਿਲੇ। ਸੋ ਪਹਿਲਿਆਂ ਸਮਿਆਂ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ Sheath blight, ਜੋ ਕਿ ਫੋਟੋ ਸਕਰੀਨ ਦੇ ਉੱਪਰ ਚੱਲ ਰਹੀ ਆ, ਸੋ ਇਹ ਸਮੱਸਿਆ ਸਭ ਤੋਂ ਜ਼ਿਆਦਾ ਆਪਣੇ ਪੰਜਾਬ ਦੇ ਏਰੀਏ ਦੇ ਵਿੱਚ ਦਿਖਾਈ ਦਿੰਦੀ ਆ। ਸੋ ਇਸ ਦੀ ਰੋਕਥਾਮ ਕਰਨ ਦੇ ਲਈ ਇੱਕ ਸਪੈਸ਼ਲਿਸਟ ਡਾਕਟਰ ਇਹਦਾ, ਜੋ ਕਿ ਸਪੈਸ਼ਲਿਸਟ ਇਸ ਦਾ ਟੈਕਨੀਕਲ ਹੈ ਥਾਈਫਲੂਜ਼ਾਮਾਈਡ, ਯਾਨੀ ਕਿ ਪਲਸਰ ਦਵਾਈ ਵਾਲਾ ਜੋ ਟੈਕਨੀਕਲ ਆ ਰਿਹਾ ਹੈ, ਦਵਾਈ ਦੀ ਫੋਟੋ ਸਕਰੀਨ ਦੇ ਉੱਪਰ ਚੱਲ ਰਹੀ ਆ। ਸੋ ਆਪਾਂ ਇਹਦੀ ਵਰਤੋਂ ਕਰਨੀ ਆ, 101% ਰਿਜ਼ਲਟ ਤੁਹਾਨੂੰ ਮਿਲੂਗਾ ਇਸ ਦਾ Sheath blight ਦੇ ਉੱਪਰ। ਇਸ ਦੀ ਡੋਜ਼ ਤੁਸੀਂ ਵਰਤਣੀ ਆ 150 ml ਪ੍ਰਤੀ ਏਕੜ ਦੇ ਹਿਸਾਬ ਨਾਲ ਤੁਸੀਂ ਇਹਦੀ ਡੋਜ਼ ਵਰਤਣੀ ਆ ਅਤੇ 150 ਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ ਤੁਸੀਂ ਪਾਣੀ ਲਗਾਉਣਾ ਹੈ। ਅਤੇ ਜਦੋਂ ਵੀ ਤੁਸੀਂ ਸਪਰੇਅ ਕਰਦੇ ਆ, ਝੱਟ ਬਿਮਾਰੀ ਨੂੰ ਉੱਥੇ ਰੋਕਥਾਮ ਕਰੇਗੀ ਇਹ ਦਵਾਈ। ਨੰਬਰ 2 'ਤੇ Brown spot.
ਯਾਨੀ ਕਿ ਹਲਕੇ ਭੂਰੇ ਰੰਗ ਦੇ ਧੱਬੇ ਜਾਂ ਫਿਰ ਪੱਤਿਆਂ ਦੇ ਉੱਪਰ ਜੰਗਾਲੇ ਰੰਗ ਦੇ ਧੱਬੇ, ਫੋਟੋ ਸਕਰੀਨ ਦੇ ਉੱਪਰ ਚੱਲ ਰਹੀ ਆ। ਸੋ ਇਹ ਸਮੱਸਿਆ ਮਾੜੀਆਂ ਜ਼ਮੀਨਾਂ ਦੇ ਵਿੱਚ ਜਾਂ ਫਿਰ ਰੇਤਲੀਆਂ ਜ਼ਮੀਨਾਂ ਦੇ ਵਿੱਚ ਜਾਂ ਫਿਰ ਮਾੜੇ ਪਾਣੀ ਦੇ ਵਿੱਚ ਇਹ ਸਮੱਸਿਆ ਆਪਾਂ ਨੂੰ ਅਕਸਰ ਦਿਖਾਈ ਦਿੰਦੀ ਆ। ਜੇਕਰ ਆਪਾਂ ਇਸ ਬਿਮਾਰੀ ਦੀ ਰੋਕਥਾਮ ਕਰਨੀ ਆ ਤਾਂ ਇਸ ਦੇ ਉੱਪਰ ਆਪਾਂ ਅਵਤਾਰ ਵਾਲਾ ਟੈਕਨੀਕਲ ਯਾਨੀ ਕਿ ਜਨੇਬ ਪਲੱਸ ਹੈਗਜ਼ਾਕੋਨਾਜ਼ੋਲ ਦੀ ਵਰਤੋਂ ਕਰਨੀ ਆ, ਪਲੱਸ ਇਹਦੇ ਵਿੱਚ ਆਪਾਂ ਕਰਨੀ ਆ ਐਡ ਚਲੇਟਡ ਜ਼ਿੰਕ। ਜ਼ਿੰਕ ਤੁਸੀਂ ਚਲੇਟਡ ਵੀ ਐਡ ਕਰ ਸਕਦੇ ਆ, ਉਸ ਦੇ ਵਿੱਚ ਜ਼ਿੰਕ ਤੁਸੀਂ ਆਕਸਾਈਡ ਵੀ ਐਡ ਕਰ ਸਕਦੇ ਆ, ਕਿਉਂਕਿ ਇਹ ਇਕੱਲੀ ਬਿਮਾਰੀ ਫੰਗਸ ਦੀ ਨਹੀਂ ਗੀ, ਇਹ ਡੈਫੀਸੈਂਸੀ ਵੀ ਆ। ਡੈਫੀਸੈਂਸੀ ਕਾਹਦੀ ਆ? ਜ਼ਿੰਕ ਦੀ ਜਾਂ ਫਿਰ ਮਾਈਕਰੋ ਨਿਊਟਰੈਂਟ ਤੱਤਾਂ ਦੀ ਘਾਟ ਆਉਣ ਦੇ ਨਾਲ Brown spot ਦੀ ਸਮੱਸਿਆ ਜਿਹੜੀ ਆ ਆਪਣੀ ਫਸਲ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਦੀ ਆ। ਸੋ ਤਕਨੀਕ ਦੇ ਨਾਲ ਇਸ ਬਿਮਾਰੀ ਨੂੰ ਨਿਜਾਤ ਪਾਇਆ ਜਾ ਸਕਦਾ ਹੈ। ਦੋਸਤੋ, ਜੇਕਰ ਤੁਸੀਂ ਅਵਤਾਰ ਤੋਂ ਇਲਾਵਾ ਕੋਈ ਹੋਰ ਵੀ ਟੈਕਨੀਕਲ ਵਰਤਣਾ ਚਾਹੁੰਦੇ ਆ ਤਾਂ ਕੋਸ਼ਿਸ਼ ਕਰੋ ਕਿ ਜ਼ਿੰਕ ਬੇਸ ਟੈਕਨੀਕਲ ਦੀ ਵਰਤੋਂ ਕੀਤੀ ਜਾਵੇ, ਜਿਵੇਂ ਕਿ Z78 ਹੋ ਗਈ, ਜਾਂ ਫਿਰ ਇਸ ਤੋਂ ਇਲਾਵਾ ਟਾਟਾ ਕੰਪਨੀ ਦਾ ਜੋ ਤਾਕਤ ਬ੍ਰਾਂਡ ਨੇਮ 'ਤੇ ਪ੍ਰੋਡਕਟ ਆ ਰਿਹਾ ਹੈ ਕਪਤਾਨ ਪਲੱਸ ਹੈਗਜ਼ਾਕੋਨਾਜ਼ੋਲ, ਇਹਦੀ ਵੀ ਵਰਤੋਂ ਕਰ ਸਕਦੇ ਆ। ਜੇਕਰ ਤੁਸੀਂ ਇਹਦੀ ਵਰਤੋਂ ਕਰਨੀ ਚਾਹੁੰਦੇ ਆ ਤਾਂ 1 ਕਿੱਲੋ ਤਾਕਤ ਨੂੰ ਤੁਸੀਂ 3 ਕਿੱਲਿਆਂ ਦੇ ਵਿੱਚ ਵਰਤ ਸਕਦੇ ਆ, ਯਾਨੀ ਕਿ 330 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਤੁਸੀਂ ਇਹਦੀ ਡੋਜ਼ ਪਾਉਣੀ ਆ। ਸੋ ਪਾਣੀ ਦੀ ਡੋਜ਼ ਉਹੀ ਸੇਮ 150 ਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ ਤੁਸੀਂ ਸਪਰੇਅ ਕਰਨੀ ਆ। ਇਸ ਤੋਂ ਇਲਾਵਾ ਤੁਸੀਂ Mancozeb ਯਾਨੀ ਕਿ M45 ਵਾਲੇ ਟੈਕਨੀਕਲ ਦਾ ਕੰਬੀਨੇਸ਼ਨ ਕਿਸੇ ਵੀ ਨਾਲ ਆ ਰਿਹਾ ਹੈ, ਜਿਵੇਂ ਕਿ UPL company Avancer Glow product ਦੇ ਰਹੀ ਆ, ਸੋ ਅਯੋਕਸੀਸਟ੍ਰੋਬਨ ਪਲੱਸ Mancozeb ਦਾ ਕੰਬੀਨੇਸ਼ਨ ਆ ਰਿਹਾ, ਸੋ ਉਹਦੀ ਵੀ ਵਰਤੋਂ ਕਰ ਸਕਦੇ ਆ। ਇਹ ਗੱਲ ਦਾ ਧਿਆਨ ਰੱਖਣਾ ਹੈ ਕਿ ਨਾਲ ਤੁਸੀਂ ਜ਼ਿੰਕ ਦੀ ਵਰਤੋਂ ਜ਼ਰੂਰ ਕਰਨੀ ਆ। ਜ਼ਿੰਕ ਤੁਸੀਂ ਚਲੇਟਡ ਜਾਂ ਫਿਰ ਜ਼ਿੰਕ ਆਕਸਾਈਡ ਦੀ ਹੀ ਵਰਤੋਂ ਕਰਨੀ ਆ, ਹੋਰ ਤੁਸੀਂ ਕੋਈ ਵੀ ਜ਼ਿੰਕ ਦੀ ਵਰਤੋਂ ਨਹੀਂ ਕਰਨੀ, ਕਿਉਂਕਿ ਦਵਾਈ ਫਟਣ ਦੀ ਸਮੱਸਿਆ ਆ ਸਕਦੀ ਆ। ਸੋ ਦੋਸਤੋ, ਇਸ ਤਰੀਕੇ ਦੇ ਨਾਲ ਤੁਸੀਂ ਇਹਨਾਂ ਦੋਵਾਂ ਬਿਮਾਰੀਆਂ ਨੂੰ ਨਿਜਾਤ ਪਾ ਸਕਦੇ ਆ। ਸੋ ਪਹਿਲਿਆਂ ਸਮਿਆਂ ਦੇ ਵਿੱਚ ਇਹੋ ਜਿਹੀਆਂ ਬਿਮਾਰੀਆਂ ਦੀ ਆਪਾਂ ਨੂੰ ਦਿੱਕਤ ਦੇਖਣ ਨੂੰ ਮਿਲਦੀ ਆ। ਜੇਕਰ ਇਸ ਤੋਂ ਇਲਾਵਾ BLB bacterial leaf blight ਦੀ ਸਮੱਸਿਆ ਦਿਸ ਰਹੀ ਆ, ਸੋ ਉਸ ਦੇ ਉੱਪਰ ਤੁਸੀਂ ਕੋਈ ਵੀ ਪ੍ਰੋਡਕਟ ਜਿਵੇਂ ਕਿ ਅਯੋਕਸੀ ਪਲੱਸ ਟੈਬੂਕੋਨਾਜ਼ੋਲ ਜਾਂ ਅਯੋਕਸੀ ਪਲੱਸ ਡਾਇਫੈਨੋਕੋਨਾਜ਼ੋਲ ਯਾਨੀ ਕਿ Amistar top ਵਾਲਾ ਸਾਲਟ, ਜਾਂ ਫਿਰ ਟੈਬੂਕੋਨਾਜ਼ੋਲ ਪਲੱਸ ਟ੍ਰਾਈਫਲੋਕਸੀਸਟ੍ਰੋਬਨ ਯਾਨੀ ਕਿ Nativo ਵਾਲਾ ਟੈਕਨੀਕਲ, ਸੋ ਇਹਨਾਂ ਦੀ ਤੁਸੀਂ ਵਰਤੋਂ ਕਰ ਸਕਦੇ ਆ। ਸੋ ਕਿਸਾਨ ਦੋਸਤੋ, ਇਹ ਗੱਲ ਦਾ ਜ਼ਰੂਰ ਧਿਆਨ ਰੱਖਣਾ ਹੈ ਕਿ ਝੋਨੇ ਦੇ ਨਿਸਾਰੇ ਦੇ ਸਮੇਂ 'ਤੇ ਆਪਾਂ ਸੋਕਾ ਨਹੀਂ ਲਵਾਉਣਾ, ਉਦੋਂ ਹਲਕਾ ਹਲਕਾ ਪਾਣੀ ਜ਼ਮੀਨ ਦੇ ਵਿੱਚ ਰੋਕ ਕੇ ਰੱਖਣਾ ਹੈ ਜਾਂ ਫਿਰ ਜ਼ਮੀਨ ਦੇ ਵਿੱਚ ਸਿੱਲ ਨੂੰ ਬਣਾਈ ਰੱਖਣਾ ਹੈ। ਸੋ ਪਹਿਲਿਆਂ ਸਮਿਆਂ ਦੇ ਵਿੱਚ ਯਾਨੀ ਕਿ ਜੋ ਝੋਨੇ ਦੀ ਲਵਾਈ ਤੋਂ ਲੈ ਕੇ ਪਹਿਲੇ 60-65 ਦਿਨ ਦੇ ਤੱਕ ਆਪਾਂ ਝੋਨੇ ਨੂੰ ਪਾਣੀ ਬਿਲਕੁਲ ਸੁਕਾ ਸੁਕਾ ਕੇ ਲਗਾ ਸਕਦੇ ਹਾਂ ਕਿ ਅੱਗੇ ਜਾ ਕੇ ਕੋਈ ਫੰਗਸ ਦੀ ਸਮੱਸਿਆ ਆਪਣੀ ਫਸਲ ਨੂੰ ਨਾ ਆਵੇ। ਸੋ ਮੈਂ ਉਮੀਦ ਕਰਦਾ ਕਿ ਤੁਸੀਂ ਜਾਣਕਾਰੀ ਤੋਂ ਸੰਤੁਸ਼ਟ ਹੋਵੋਗੇ। ਜੇ ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਮਿਲਦੇ ਅੱਗੇ ਨਵੀਂ ਵੀਡੀਓ ਲੈ ਕੇ, ਨਵੀਂ ਜਾਣਕਾਰੀ ਲੈ ਕੇ। ਧੰਨਵਾਦ।